ਤੋਂ ਸ਼੍ਰੀ ਖੁਰਾਲਗੜ੍ਹ ਸਾਹਿਬ ਯਾਤਰਾ ਜਾ ਰਹੀ ਹੈ, ਦੇਖ ਸਕਦੇ ਹਾਂ। ਭਾਜੀ, ਇਹ ਕਿਹੜਾ ਏਰੀਆ ਪੈਂਦਾ ਹੋਣਾ ਹੈ? ਬਾਹੋਵਾਲ। ਸੋ ਪਿੰਡ ਬਾਹੋਵਾਲ ਵਿਖੇ, ਹਲਕਾ ਚੱਬੇਵਾਲ ਵਿਖੇ ਦੇਖ ਸਕਦੇ ਹਾਂ ਬਦਾਮ ਵਾਲੇ ਦੁੱਧ ਦਾ ਜਿਹੜਾ ਲੰਗਰ ਲਗਾਇਆ ਜਾ ਰਿਹਾ। ਸੋ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਜਿਹੜੇ ਆ ਸ਼੍ਰੀ Guru Ravidas tiger force ਦੇ ਵੱਲੋਂ ਜਾ ਰਹੇ ਆ ਜੀ, ਦੇਖ ਸਕਦੇ ਜੀ। ਭਾਈ, ਇੱਧਰ ਨੂੰ ਘੁੰਮੇ ਮਾੜਾ। ਤੇ ਦੁੱਧ ਬਦਾਮ ਦਾ ਲੰਗਰ ਆ ਜੀ, ਦੇਖ ਸਕਦੇ ਹੋ। ਭਾਈ, ਉਹ 'ਚ ਪਾ ਲਓ, ਪਾਓ ਚ ਕੱਢ ਕੇ। ਦੇਖ ਸਕਦੇ ਹੋ ਜੀ, ਇਹ ਗੁਰੂ ਰਵਿਦਾਸ ਮਹਾਰਾਜ ਦੇ ਰੰਗ ਵਿੱਚ ਰੰਗੀਆਂ ਹੋਈਆਂ ਸੰਗਤਾਂ। ਅੱਜ ਹੁਸ਼ਿਆਰਪੁਰ ਤੋਂ Guru Ravidas tiger force ਦੇ ਮਾਧਿਅਮ ਰਾਹੀਂ ਹਜ਼ਾਰਾਂ ਹੀ ਨੌਜਵਾਨ ਜਿਹੜੇ ਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ
ਰੋਆ ਸਾਹਿਬ,
ਚਰਨ ਛੋਹ ਪ੍ਰਾਪਤ ਧਰਤੀ ਖੁਰਾਲਗੜ੍ਹ ਸਾਹਿਬ ਵਿਖੇ ਜਾ ਰਹੀ ਹੈ। ਮਨੀਸ਼ ਕੌਲ ਭਾਜੀ ਜੀ ਦਾ ਵਿਸ਼ੇਸ਼ ਯੋਗਦਾਨ ਹੈ ਹੁਸ਼ਿਆਰਪੁਰ ਤੋਂ। ਪਟੋਇਆ ਸਾਹਿਬ ਜੀ, ਮਲ ਸਾਹਿਬ, ਜੱਸੀ ਤੱਲਣ ਜੀ।
ਚਲੋ ਜੀ, ਚਲੋ ਚਲੋ।
ਜੋ ਬੋਲੇ
ਭਾਈ ਜੈਕਾਰਾ, ਭਾਈ ਇੱਧਰ ਨੂੰ ਕਰ, ਪਹਿਲਾਂ ਆਓ, ਜੈਕਾਰਾ ਲਾਓ, ਜੈਕਾਰਾ ਲਾਓ।
ਸੋ ਨਿਰਭੈ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਭੀਮ, ਜੈ ਭੀਮ, ਬਾਬਾ ਸਾਹਿਬ ਤੁਹਾਡੀ ਸੋਚ ਤੇ
ਜੈ ਭਾਰਤ, ਜੈ ਭਾਰਤ। ਪਹਿਰਾ ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਸੋ
ਭਰਾਵਾਂ ਦਾ ਧੰਨਵਾਦ। ਰੋਕ ਲੈ, ਸਰੋਪੇ ਪਾਉਣੇ ਆ। ਓਏ ਹਰਜੀਤ ਓਏ।
ਸੋ ਪਟੋਇਆ ਸਾਹਿਬ, Guru Ravidas tiger force ਦਾ ਬਹੁਤ ਵੱਡਾ ਉਪਰਾਲਾ ਆ, ਜਿਨ੍ਹਾਂ ਨੇ ਹੁਸ਼ਿਆਰਪੁਰ ਦੀ ਧਰਤੀ ਤੋਂ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੂੰ ਇਕੱਠਾ ਕਰਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸਿਕ ਸਥਾਨ ਚਰਨ ਛੋਹ ਪ੍ਰਾਪਤ ਧਰਤੀ ਖੁਰਾਲਗੜ੍ਹ ਸਾਹਿਬ ਜਾ ਰਹੇ ਆ ਔਰ ਰਸਤੇ ਦੇ ਵਿੱਚ ਸੰਗਤਾਂ ਵੱਲੋਂ ਲੰਗਰ ਲਗਾਇਆ ਜਾ ਰਿਹਾ।
ਸੁਖਬੀਰ ਭਾਜੀ, ਗੱਡੀ ਅਨਲੌਕ ਕਰੀਆ, ਸਰੋਪੇ ਕੱਢਨੇ ਆ।
ਕੀ ਕਹਿਣਾ ਚਾਹੁੰਦੇ ਅੱਜ ਦੀ ਯਾਤ- ਜਿਹੜੀ ਤੀਰਥ ਯਾਤਰਾ?
ਨਹੀਂ ਸਰ, ਇਹ ਇਹ ਗੁਰੂ ਰਵਿਦਾਸ ਮਹਾਰਾਜ ਜੀ ਦੀ ਹੀ ਜਾਣੀ ਕਿ ਅਮ, ਆਸ਼ੀਰਵਾਦ ਆ ਕਿ ਜਿਹੜੀ ਸੰਗਤ ਆ ਉਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਪਿਆਰ ਕਰਨ ਵਾਲੀ ਸੰਗਤ ਆ।
ਹੂੰ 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 ਹੂੰ
ਸੋ ਅਹ, ਇਹ ਜਿਹੜਾ ਆਗਾਜ਼ ਹੈ, ਐਸਾ ਚਾਹੂੰ ਰਾਜ ਮੈਂ ਵਾਲਾ ਜਿਹੜਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਤੋਂ ਰਵਿਦਾਸ ਰਹੇ ਪ੍ਰਸੰਨ।
ਮਨੀਸ਼ ਭਾਜੀ, ਜਸ ਭਾਈ ਇਧਰ
ਇਹ ਰੋਡ ਦੇ ਉੱਪਰ ਅਨੇਕ ਹਰ ਇੱਕ ਇਹ ਧਰਮਾਂ ਜਾਤਾਂ ਤੋਂ ਉੱਪਰ ਉੱਠ ਕੇ ਸਾਰੇ ਜਿੰਨੇ ਵੀ ਸਾਡੇ ਅ, ਪੰਜਾਬੀ ਭਰਾ ਸਾਡੇ ਹੈਗੇ ਆ ਔਰ ਉਹਦੇ ਸਾਰਿਆਂ ਨੇ ਹੀ ਸ਼ੋਭਾ ਯਾਤਰਾ ਦਾ ਸਤਿਕਾਰ ਕੀਤਾ।
ਉਹ ਮੁਝੇ ਪਿੱਛੇ ਨੂੰ। ਹਾਂਜੀ, ਬੋਲੀ ਜੀ, ਬੋਲੀ ਜੀ। ਹਾਂਜੀ ਹਾਂਜੀ
ਸੋ ਸਾਡੇ ਚੇਅਰਮੈਨ ਜਸ਼ਵਰਨਾ ਜੀ, ਪੰਜਾਬ ਪ੍ਰਧਾਨ ਦੱਸੀ ਤਲਣ, ਸਾਡੇ ਮਨੀਸ਼ ਕੌਲ ਜੀ ਯੂਥ ਪੰਜਾਬ ਪ੍ਰੈਜ਼ੀਡੈਂਟ, ਔਰ ਇਹ ਸਾਰੇ ਸਾਡੀ ਪੂਰੀ ਟੀਮ ਦੇ ਸਹਿਯੋਗ ਦੇ ਨਾਲ ਇਹ ਕੰਮ ਹੋ ਰਿਹਾ।
ਹੂੰ
ਸੋ ਬਹੁਤ ਬਹੁਤ
ਪਟੋਇਆ ਸਾਹਿਬ, ਸਿਰਾਂ ਦੇ ਉੱਤੇ ਹਰ ਦੇ ਨਿਸ਼ਾਨ ਆ ਔਰ ਨੌਜਵਾਨ ਹਜ਼ਾਰਾਂ ਦੀ ਗਿਣਤੀ ਵਿੱਚ ਆ। ਇੱਕ ਬਹੁਤ ਵੱਡਾ ਮੈਸੇਜ ਇਕੱਲਾ ਹੁਸ਼ਿਆਰਪੁਰ ਦੇ ਲਈ ਨਹੀਂ, ਇਕੱਲਾ ਪੰਜਾਬ ਦੇ ਲਈ ਨਹੀਂ, ਸਗੋਂ ਸਮੁੱਚੀ ਦੁਨੀਆ ਵਿੱਚ ਰਹਿੰਦੀ ਸੰਗਤਾਂ ਦੇ ਲਈ ਆ। ਸੋ ਕੀ ਕਹਿਣਾ ਚਾਹੁੰਦੇ ਆ, ਕਿਉਂਕਿ ਬਹੁਤ ਡਿਸਪਲਿਨ ਹੈ ਇਸ ਤੀਰਥ ਯਾਤਰਾ ਵਿੱਚ?
ਇਹ ਇਹ ਦੇਖੋ ਜੀ, ਜਿਹੜਾ ਹਰ ਦਾ ਨਿਸ਼ਾਨ ਹੈ ਸਾਡਾ ਕੌਮੀ ਨਿਸ਼ਾਨ ਹੈ ਔਰ ਸਾਡੇ ਗੁਰੂ ਮਹਾਰਾਜ ਦੀ ਦੇਣ ਆ। ਸੋ ਜੇ ਗੁਰੂ ਮਹਾਰਾਜ ਦੀ ਦੇਣ ਆ, ਅਸੀਂ ਅਸੀਂ ਆਪਣੇ ਇਸ ਕੌਮੀ ਨਿਸ਼ਾਨ ਨੂੰ ਅਸੀਂ ਜਨ ਜਨ ਤੱਕ ਜਿਹੜਾ ਪਹੁੰਚ ਤਾਂ ਚੁੱਕਿਆ ਹੀ ਆ, ਅਸੀਂ ਹੋਰ ਬੱਚੇ ਜਿਹੜੇ ਸਾਡੇ ਆ ਸਿਰਾਂ ਤੇ ਰੁਮਾਲ ਬੰਨ੍ਹ ਕੇ ਔਰ ਗੁਰੂ ਮਹਾਰਾਜ ਜੀ ਨੂੰ, ਇਹ ਸਾਡਾ ਇੱਕ ਬਹੁਤ ਤਕੜਾ ਮੈਸੇਜ ਆ ਔਰ ਸਾਰੀ ਦੁਨੀਆ ਦੇ ਵਿੱਚ ਇਹ ਵੀਡੀਓ ਜਾਊਗੀ। ਸੋ ਧੰਨਵਾਦ ਆਪ ਜੀ ਦਾ ਵੀ ਜੀ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।
ਜਿਸ ਜੀ ਚਲੋ ਨਹੀਂ
ਦੇਖ ਸਕਦੇ ਸੋ ਸਾਥੀਓ ਦੇਖ ਸਕਦੇ ਆ ਜੀ ਵੱਡੀ ਗਿਣਤੀ ਵਿੱਚ। ਕਰ ਲਓ ਕਰ ਲਓ ਤੁਸੀਂ ਆਪਣਾ ਕੰਮ। ਸੋ ਸੰਗਤ ਜੀ, ਅੱਜ ਸ਼੍ਰੀ Guru Ravidas tiger force Punjab ਵੱਲੋਂ ਹੁਸ਼ਿਆਰਪੁਰ ਤੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸਿਕ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਯਾਤਰਾ ਲਈ ਜਾ ਰਹੀਆਂ ਸੰਗਤਾਂ, ਦੇਖ ਸਕਦੇ ਆ। ਮੱਲ ਸਾਹਿਬ, ਸਿਰ ਉੱਤੇ ਹਰ ਦੇ ਨਿਸ਼ਾਨ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੂੰ ਤੁਸੀਂ ਨਾਲ ਲੈ ਕੇ Guru Ravidas tiger force ਦੇ ਮਾਧਿਅਮ ਰਾਹੀਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸਿਕ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਜਾ ਰਹੇ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਸਭ ਤੋਂ ਪਹਿਲਾਂ ਸਾਰੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਮੁਬਾਰਕਾਂ ਜਿਨ੍ਹਾਂ ਨੇ ਅਹ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਜਿਹੜਾ ਅੱਜ ਤੀਰਥ ਯਾਤਰਾ ਜਿਹੜੀ ਹੈਗੀ ਆ ਉਹ ਜਾ ਰਹੀ ਹੈ।
ਅੱਜ ਆਉਂਦੇ ਜਾਓ, ਆਉਂਦੇ ਜਾਓ। ਹੂੰ ਹੂੰ ਮੈਂ ਤੇਜ਼ ਹੀ ਬੜਾ। ਹੂੰ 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 ਹੂੰ
ਸੋ ਇਹਦੇ ਵਿੱਚ ਬਹੁਤ ਸਾਰੀਆਂ ਗੱਡੀਆਂ ਦਾ ਕਾਫਲਾ ਜਿਹੜਾ ਹੈਗਾ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਰਹਿਨੁਮਾਈ ਦੇ ਵਿੱਚ ਜਾ ਰਿਹਾ। ਸੋ ਆਪਾਂ ਹੁਣ ਸ਼੍ਰੀ ਗੁਰੂ ਖੁਰਾਲਗੜ੍ਹ ਸਾਹਿਬ ਪਹੁੰਚ ਰਹੇ ਹਾਂ, ਤੁਸੀਂ ਵੀ ਆਓ ਸਾਡੇ ਨਾਲ।
ਜੀ ਜੀ। ਸੋ ਸੰਗਤ ਜੀ ਦੇਖ ਸਕਦੇ ਜੀ, ਬਹੁਤ ਮਾਣ ਵਾਲੀ ਗੱਲ ਹੈ ਕਿ ਅੱਜ Guru Ravidas tiger force Punjab ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ, ਵੱਡੇ ਕਾਫਲੇ ਦੇ ਵਿੱਚ ਹਜ਼ਾਰਾਂ ਹੀ ਸੰਗਤਾਂ ਨੂੰ ਨਾਲ ਲੈ ਕੇ ਜਾ ਰਿਹਾ। ਸੋ ਮਨੀਸ਼ ਕੌਲ ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੋ ਤੁਸੀਂ
ਪਹਿਲਾਂ ਤਾਂ ਸਾਰੇ ਭਰਾਵਾਂ ਨੂੰ, ਸਾਰੇ ਸਮਾਜ ਨੂੰ, ਸੰਗਤ ਨੂੰ, ਸਾਰਿਆਂ ਨੂੰ ਮੁਬਾਰਕਾਂ ਆ ਜਿਨ੍ਹਾਂ ਨੇ ਪੂਰਾ ਆਪਣਾ ਸਹਿਯੋਗ ਦੇ ਕੇ ਇਸ ਤੀਰਥ ਯਾਤਰਾ ਨੂੰ ਸਫਲ ਬਣਾਇਆ।
ਆਈ ਜਾਓ। ਹੂੰ ਹੂੰ ਹੂੰ
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡਾ ਯੂਥ ਜਿਹੜਾ ਉਹ ਆਇਆ ਹੋਇਆ। ਬੜੀ ਖੁਸ਼ੀ ਆ ਵੀ ਤਿੰਨ ਤੋਂ ਚਾਰ ਹਜ਼ਾਰ ਦੀ ਗਿਣਤੀ ਦੇ ਵਿੱਚ ਸਾਡਾ ਜਿਹੜਾ ਯੂਥ ਆ ਉਹ ਤੀਰਥ ਯਾਤਰਾ ਵਿੱਚ ਪਹੁੰਚਾ ਹੋਇਆ। ਬੜਾ ਸ਼ੁਕਰ ਆ ਭਾਜੀ।
ਸੋ ਮਨੀਸ਼ ਭਾਜੀ, ਪਿਛਲੇ ਕਾਫੀ ਦਿਨਾਂ ਤੋਂ ਤੁਸੀਂ ਇਸ ਤੀਰਥ ਯਾਤਰਾ ਦੇ ਲਈ ਉਪਰਾਲੇ ਕਰ ਰਹੇ ਸੀ। ਅੱਜ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਹਰ ਦੇ ਨਿਸ਼ਾਨ ਬਣੇ ਦੇਖ ਕੇ ਇੱਕ ਡਿਸਪਲਿਨ ਦੇਖਿਆ ਔਰ ਬੜੇ ਮਾਣ ਵਾਲੀ ਗੱਲ ਹੈ ਕਿ ਜਿਹੜਾ ਤੁਸੀਂ ਯੂਥ ਨੂੰ ਇੱਕ ਵੱਡਾ ਸੁਨੇਹਾ ਦਿੱਤਾ, ਕੀ ਕਹਿਣਾ ਚਾਹੋਗੇ ਜੀ?
ਭਾਜੀ, ਇਹ ਛੇ ਸੌ ਛੇ ਸੌ ਪੰਜਾਹਵਾਂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਦਿਹਾੜਾ ਮੂਹਰੇ ਆ ਰਿਹਾ ਆ, ਉਹਦੇ ਸਬੰਧ ਦੇ ਵਿੱਚ ਇਹ ਅੱਜ ਇੱਕ ਮੈਂ ਦੇਖਣਾ ਚਾਹੁੰਦਾ ਸੀਗਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਾਡੀ ਸਾਡਾ ਯੂਥ ਆ ਵੀ ਉਹਨਾਂ ਦੇ ਕਿੰਨਾ ਕੁ ਉਹਨਾਂ ਦੇ ਕੋਲ ਕਰੇਜ਼ ਆ ਸਾਡੇ ਗੁਰੂ ਮਹਾਰਾਜ ਲਈ ਜਾਂ ਕਿੰਨਾ ਕੁ ਉਹ ਕਰਨਾ ਚਾਹੁੰਦੇ ਆ।
ਹਾਂਜੀ, ਇੱਥੇ
ਪਰ ਇਸ ਕਾਫਲੇ ਤੋਂ ਮੈਨੂੰ ਪਤਾ ਲੱਗ ਗਿਆ ਵੀ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡਾ ਭਰਾ ਅੱਜ ਐਲਾਨ ਕਰਦਾ ਵੀ ਦਸ ਹਜ਼ਾਰ ਯੂਥ ਦਾ ਜਿਹੜਾ ਦਸ ਹਜ਼ਾਰ ਮੁੰਡਾ ਲੈ ਕੇ ਆਪਾਂ ਪੂਰਾ ਐਨ ਵਧੀਆ ਕਰਾਂਗੇ ਭਾਜੀ, ਠੀਕ ਹੈ ਜੀ।
ਵਾਹ ਜੀ ਵਾਹ, ਬਹੁਤ ਬਹੁਤ ਧੰਨ ਬਹੁਤ ਬਹੁਤ ਧੰਨਵਾਦ ਜੀ।
ਬੜਾ ਧੰਨਵਾਦ ਆ ਬਾਕੀ ਸਾਰੇ ਸਮਾਜ ਦਾ, ਭਰਾਵਾਂ ਦਾ, ਠੀਕ ਹੈ ਜੀ।
ਸੋ ਸਾਥੀਓ, ਤੁਸੀਂ ਦੇਖ ਸਕਦੇ ਆ ਮਨੀਸ਼ ਕੌਲ ਜਿਹੜੇ ਅ, ਦੁਆਬੇ ਦੇ ਪ੍ਰਧਾਨ ਹਨ, ਉਹਨਾਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਸੰਗਤਾਂ ਦਾ ਵੱਡਾ ਇਕੱਠ ਲੈ ਕੇ ਪਹੁੰਚਾਂਗੇ।